ਪਹਿਲ ਦੇ dsp ਵੱਲੋਂ ਥਾਣਾ ਮਲੌਦ ਦੇ ਪਿੰਡ ਸਿਹੋੜਾ ਵਿਖੇ ਕਾਸੋ ਆਪਰੇਸ਼ਨ ਤਹਿਤ ਵੱਖ-ਵੱਖ ਘਰਾਂ ਦੇ ਵਿੱਚ ਤਲਾਸ਼ੀ ਕੀਤੀ ਗਈ ਹੈ। ਤਸਵੀਰਾਂ ਦੇਖ ਸਕਦੇ ਹੋ, ਪਹਿਲ ਦੀ ਤਸਵੀਰਾਂ ਨੇ, ਜੋ ਕਿ ਪਿੰਡ ਦੀ ਤਸਵੀਰ ਹੈ, ਜਿੱਥੇ ਲੋਕਾਂ ਦੇ ਸਹਿਯੋਗ ਦੇ ਨਾਲ ਨਸ਼ਿਆਂ ਨੂੰ ਰੋਕਣ ਦੇ ਲਈ ਅੱਜ ਪਿੰਡ ਦੇ ਨੌਜਵਾਨਾਂ ਨੂੰ ਨਸ਼ਾ ਤੋਂ ਦੂਰ ਰੱਖਣ ਦੇ ਲਈ ਘਰਾਂ ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। Prime News ਚੈਨਲ ਦੇ ਵੱਲੋਂ ਨਰਿੰਦਰ ਸਿੰਘ, ਪਹਿਲ, ਖੰਨਾ।
ਜਿਹੜਾ ਮੇਰਾ ਨਾਮ ਤਾਜ ਅਲੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਸਿਉੜੇ ਦੇ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਜਿਹੜਾ ਕੰਮ ਪੁਲਿਸ ਕਰ ਰਹੀ ਆ ਇਹ ਸਹੀ ਕਰ ਰਹੀ ਆ, ਸਾਨੂੰ ਇਹਦੇ ਵਾਸਤੇ ਬਹੁਤ ਫਾਇਦਾ ਹੈ। ਇਹ ਹਰ ਰੋਜ਼ ਹੋਣਾ ਚਾਹੀਦਾ।
ਜਿਵੇਂ ਲੋਕ ਤਲਾਸ਼ੀ ਲੈ ਰਹੀ ਹੈ, ਲੋਕਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਕੋਈ ਦਿੱਕਤ ਨਹੀਂ ਜੀ, ਹੁਣ ਸਾਡੀ ਕਰੀ ਆ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਹੂੰ
ਅਸੀਂ ਕਹਿੰਦੇ ਹਾਂ ਸਾਡੀ ਤਲਾਸ਼ੀ ਹਰ ਰੋਜ਼ ਕਰੋ।
ਹੂੰ ਹੂੰ
ਜਿੱਥੇ ਵੀ ਤੁਹਾਨੂੰ ਲੱਗਦਾ ਸਾਡੀ ਤਲਾਸ਼ੀ ਹਰ ਰੋਜ਼ ਹੋਣੀ ਚਾਹੀਦੀ ਹੈ, ਬੇਸ਼ੱਕ ਕਰੀ ਚੱਲੋ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਅਸੀਂ ਖੁਸ਼ ਹਾਂ ਇਸ ਕੰਮ ਤੇ।
ਵੀ ਜੇਕਰ ਤਲਾਸ਼ੀ ਹੁੰਦੀ ਹੈ, ਤੁਹਾਨੂੰ ਲੱਗਦਾ ਵੀ ਪੰਜਾਬ ਨਸ਼ਾ ਮੁਕਤ ਹੋਊਗਾ ਫਿਰ, ਜੇ ਪੁਲਿਸ ਕੰਮ ਇਸੇ ਤਰ੍ਹਾਂ ਕਰੂਗੀ?
ਜੇ ਤਾਂ ਇਸੇ ਲੋਟ ਹੋਊ ਜੀ, ਫਿਰ ਤਾਂ ਛੇਤੀ ਹੀ ਹੋ ਜਾਊਗਾ।
ਹਾਂ।
ਜੇ ਇੱਕ ਦਿਨ ਛੱਡ ਕੇ ਨੌ ਦਿਨ ਆਏ ਨਾ, ਫਿਰ ਹੋਰ ਵਧੂਗਾ।
ਹੂੰ ਜਿਵੇਂ ਪੁਲਿਸ ਦਾ ਕੰਮ ਹੈ ਜੀ, ਤੁਸੀਂ ਸ਼ਲਾਘਾ ਕਰਦੇ ਹੋ ਫਿਰ?
ਹਾਂ ਜੀ।
ਮਾਨਯੋਗ ਐਸਐਸਪੀ ਸਾਹਿਬ ਖੰਨਾ ਦੇ ਦਿਨਾ ਦਿਸ਼ਾ ਨਿਰਦੇਸ਼- ਨਿਰਦੇਸ਼ਾਂ ਅਤੇ ਮਾਨਯੋਗ ਡੀ ਡੀਜੀਪੀ ਸਾਹਿਬ ਵੱਲੋਂ ਅ, ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਥਾਣਾ ਮਲੌਦ ਦੇ ਏਰੀਏ ਵਿੱਚ ਤੇ ਸਬ ਡਿਵੀਜ਼ਨ ਪਾਇਲ ਦੇ ਏਰੀਏ 'ਚ ਅ, ਸਰਚ ਆਪਰੇਸ਼ਨ ਕੀਤਾ ਗਿਆ ਜੀ। ਤੇ ਅ, ਜਿਹੜੇ ਵੀ ਕੋਈ ਨਸ਼ਾ, ਜਿਨ੍ਹਾਂ ਬੰਦਿਆਂ ਬਾਰੇ ਨਸ਼ੇ ਦੀ ਕੋਈ ਇਨਫੋਰਮੇਸ਼ਨ ਆ, ਉਹਨਾਂ ਦੇ ਘਰਾਂ ਤੇ ਘਰਾਂ ਦੀ ਚੈਕਿੰਗ ਕੀਤੀ ਗਈ ਆ। ਤੇ ਇਹ ਅ, ਬੜੀ ਬਰੀਕੀ ਨਾਲ ਕਾਫੀ ਫੋਰਸ ਲੈ ਕੇ ਬੜੀ ਬਰੀਕੀ ਨਾਲ ਚੈਕਿੰਗ ਕੀਤੀ ਗਈ ਆ, ਤੇ ਤਾਂ ਜੋ ਜਿਹੜਾ ਪੰਜਾਬ ਵਿੱਚ ਨਸ਼ੇ ਦਾ ਖਾਤਮਾ ਕੀਤਾ ਜਾ ਸਕੇ। ਪਰ ਫਿਰ ਵੀ ਨਸ਼ੇ ਦਾ ਖਾਤਮਾ ਅ, ਲੋਕਾਂ ਦੇ ਸਹਿਯੋਗ ਨਾਲ ਹੋ ਸਕਦਾ, ਤੇ ਲੋਕਾਂ ਦਾ ਸਹਿਯੋਗ ਅਸੀਂ ਹਰ ਵੇਲੇ ਮੰਗਦੇ ਹਾਂ। ਤੇ ਜੇ ਕੋਈ ਪਬਲਿਕ ਨੂੰ ਅਪੀਲ ਕਰਦਾ ਕਿ ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ ਨਸ਼ੇ ਦੇ ਵੇਚਣ ਬਾਰੇ, ਤਾਂ ਥਾਣਾ ਮਲੌਦ ਵਿਖੇ ਅ, ਮੈਨੂੰ ਸਿੱਧੀ ਇਨਫੋਰਮੇਸ਼ਨ ਦੇਣ। ਅਸੀਂ ਕਿਸੇ ਦਾ ਨਾਂ ਨਹੀਂ ਲਵਾਂਗੇ, ਤੇ ਅਸੀਂ ਜਿਹੜਾ ਚਾਹੁੰਦੇ ਆ ਵੀ ਆਪਣੇ ਇਲਾਕੇ ਦੇ ਏਰੀਏ ਦੇ ਵਿੱਚੋਂ ਸਾਰਾ ਨਸ਼ਾ ਜਿਹੜਾ ਖਤਮ ਕ- ਕਰ ਸਕੀਏ। ਪਬਲਿਕ ਤੋਂ ਵੱਧ ਤੋਂ ਵੱਧ ਸਹਿਯੋਗ ਮੰਗਦੇ ਹਾਂ ਜੀ।